ਸਾਰੇ ਕਿਸਾਨ ਭਰਾਵਾਂ ਦੇ ਲਈ ਖੁਸ਼ਖਬਰੀ ਆਈ ਹੈ। ਜੀ ਹਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ pm kisan ਬਾਰ੍ਹਵੀਂ ਕਿਸ਼ਤ ਨੂੰ ਲੈ ਕੇ ਇੱਕ ਨਵਾਂ ਅਪਡੇਟ ਜਾਰੀ ਹੋਇਆ ਹੈ, ਜਿਹੜਾ ਕਿ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ। ਸਾਰੇ ਕਿਸਾਨ ਭਰਾਵਾਂ ਨੂੰ ਦੋ ਹਜ਼ਾਰ ਰੁਪਏ ਜਿਹੜੇ ਮਿਲਣੇ ਸ਼ੁਰੂ ਹੋਏ ਨੇ ਕਿ ਨਹੀਂ ਹੋਏ, ਇਹਦੇ ਬਾਰੇ ਇੱਕ ਜ਼ਰੂਰੀ ਅਪਡੇਟ ਲੈ ਕੇ ਆਏ ਨੇ। ਅਤੇ ਜੇ ਤੁਸੀਂ ਇਹ ਚੈੱਕ ਕਰਨਾ ਕਿ ਤੁਹਾਡੇ ਦੋ ਹਜ਼ਾਰ ਰੁਪਏ ਆਏ ਆ ਕਿ ਨਹੀਂ ਆਏ, ਅਤੇ ਤੁਸੀਂ ਆਪਣੀ ਸਟੇਟਸ ਕਿਵੇਂ ਚੈੱਕ ਕਰ ਸਕਦੇ ਹੋ, ਇਹ ਵੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗਾ ਕਿ ਤੁਸੀਂ ਘਰ ਬੈਠੇ ਹੀ ਆਪਣੀ ਸਟੇਟਸ ਕਿਵੇਂ ਚੈੱਕ ਕਰ ਸਕਦੇ ਹੋ ਕਿ ਤੁਹਾਨੂੰ ਜਿਹੜੇ ਕਿਸਾਨ ਸੰਮਾਨ ਨਿਧੀ ਵਾਲੇ ਜਿਹੜੇ ਪੈਸੇ ਨੇ, ਦੋ ਹਜ਼ਾਰ ਰੁਪਏ ਜਿਹੜੀ ਕਿਸ਼ਤ ਆ ਬਾਈਵੀਂ ਆਏਗੀ ਆ ਰਹੀ ਹੈ, ਉਸ ਦੇ ਪੈਸੇ ਕਿਵੇਂ ਚੈੱਕ ਕਰਨੇ ਨੇ। ਤਾਂ ਦੋਸਤੋ, ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਤਾਂ ਉਹ ਚੱਲਦੇ ਹਾਂ ਮੇਨ ਅਪਡੇਟ ਦੇ ਉੱਤੇ। ਦੋਸਤੋ, ਆ ਚੁੱਕੇ ਹਾਂ ਆਪਾਂ ਅਪਡੇਟ ਦੇ ਉੱਤੇ। pm kisan ਯੋਜਨਾ ਦੀ ਬਾਈਵੀਂ ਕਿਸ਼ਤ ਪੈਸਾ ਜਾਰੀ ਹੋਣ ਬਾਰੇ ਪੂਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲਣ ਵਾਲੀ ਹੈ। ਤਾਂ ਤੁਸੀਂ ਦੇਖ ਸਕਦੇ ਹੋ, ਪ੍ਰਧਾਨ ਮੰਤਰੀ ਕਿਸਾਨ ਸੰਮਾਨ ਨਿਧੀ ਯੋਜਨਾ, pm kisan ਸੰਮਾਨ ਨਿਧੀ ਯੋਜਨਾ ਭਾਰਤ ਸਰਕਾਰ ਦੀ ਇੱਕ ਮਹੱਤਵਪੂਰਨ ਸਕੀਮ ਹੈ। ਯਾਨੀ ਕਿ ਪੀਐਮ ਪ੍ਰਧਾਨ ਮੰਤਰੀ ਕਿਸਾਨ ਸੰਮਾਨ ਨਿਧੀ ਯੋਜਨਾ ਜਿਹੜੀ ਭਾਰਤ ਸਰਕਾਰ ਦੀ ਜਿਹੜੀ ਇੱਕ ਮਹੱਤਵਪੂਰਨ ਯੋਜਨਾ ਹੈ ਕਿਸਾਨਾਂ ਦੇ ਲਈ ਹੈ, ਜਿਸ ਦਾ ਮਕਸਦ ਛੋਟੇ ਛੋਟੇ ਅਤੇ ਸੀਮਾਂਤ ਕਿਸਾਨਾਂ ਨੂੰ ਵਿੱਤੀ ਸਹਾਇਤਾ ਪ੍ਰਦਾਨ ਕਰਨਾ ਹੈ। ਇਸ ਯੋਜਨਾ ਦੇ ਤਹਿਤ ਯੋਗ ਕਿਸਾਨਾਂ ਨੂੰ ਹਰ ਮਹੀਨੇ ਕੁੱਲ ਜਿਹੜਾ ਹਰ ਸਾਲ ਹੈ ਜਿਹੜੀ ਕੁੱਲ ਦੋ ਦੋ ਕਰਕੇ ਤਿੰਨ ਵਾਰੀ, ਦੋ ਦੋ ਹਜ਼ਾਰ ਕਰਕੇ ਤਿੰਨ ਵਾਰੀ ਜਿਹੜੀ ਰਕਮ ਮਿਲਦੀ ਹੈ, ਛੇ ਹਜ਼ਾਰ ਦੀ ਰਕਮ ਹਰ ਸਾਲ ਦਿੱਤੀ ਜਾਂਦੀ ਹੈ। ਇਹ ਰਕਮ ਸਿੱਧੀ ਕਿਸਾਨਾਂ ਦੇ ਬੈਂਕ ਖਾਤੇ ਦੇ ਵਿੱਚ ਤਿੰਨ ਬਰਾਬਰ ਕਿਸ਼ਤਾਂ ਦੇ ਵਿੱਚ ਭੇਜੀ ਜਾਂਦੀ ਹੈ ਅਤੇ ਹਰ ਇੱਕ ਕਿਸ਼ਤ ਦੇ ਵਿੱਚ ਦੋ ਹਜ਼ਾਰ ਰੁਪਏ ਦੀ ਜਿਹੜੀ ਹਰ ਇੱਕ ਕਿਸ਼ਤ ਹੁੰਦੀ ਹੈ ਇਹਦੀ। ਠੀਕ ਹੈ, ਅੱਗੇ ਤੁਹਾਨੂੰ ਦੱਸ ਦਈਏ ਕਿ pm kisan ਦੀ ਬਾਈਵੀਂ ਕਿਸ਼ਤ ਕਦੋਂ ਆ ਸਕਦੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਜਿਹਨਾਂ ਕਿਸਾਨਾਂ ਨੂੰ ਇੱਕੀਵੀਂ ਕਿਸ਼ਤ ਮਿਲ ਚੁੱਕੀ ਹੈ, ਉਹ ਹੁਣ ਬਾਈਵੀਂ ਜਿਹੜੀ ਕਿਸ਼ਤ ਹੈ ਉਹਦੀ ਉਡੀਕ ਕਰ ਰਹੇ ਨੇ, ਇੰਤਜ਼ਾਰ ਕਰ ਰਹੇ ਨੇ। ਮੌਜੂਦਾ ਜਾਣਕਾਰੀ ਅਨੁਸਾਰ, ਜਿਹੜੀ ਹੁਣ ਤੱਕ ਜਾਣਕਾਰੀ ਆਈ ਹੈ ਉਹਦੇ ਅਨੁਸਾਰ pm kisan ਦੀ ਬਾਈਵੀਂ ਕਿਸ਼ਤ ਫਰਵਰੀ ਜਾਂ ਮਾਰਚ ਦੋ ਹਜ਼ਾਰ ਛੱਬੀ, ਯਾਨੀ ਕਿ ਜਿਹੜਾ ਹੁਣ ਮਹੀਨਾ ਚੱਲ ਰਿਹਾ ਫਰਵਰੀ ਦੇ ਪਏ ਨੇ ਵੀਹ ਦਿਨ, ਜਾਂ ਫਿਰ ਮਾਰਚ ਦੇ ਵਿੱਚ ਵੀ ਕਦੋਂ ਵੀ ਜਿਹੜੇ ਇਹਦੇ ਦਰਮਿਆਨ ਜਿਹੜੀ ਕਿਸਾਨਾਂ ਦੀ ਜਿਹੜੀ ਬੈਂਕ ਖਾਤਿਆਂ ਦੇ ਵਿੱਚ ਕਿਸ਼ਤ ਬਾਈਵੀਂ ਪੈ ਸਕਦੀ ਹੈ। ਹਾਲਾਂਕਿ ਸਰਕਾਰ ਵੱਲੋਂ ਹਾਲੇ ਤੱਕ ਇਸ ਦੀ ਅਧਿਕਾਰਿਕ ਤਾਰੀਖ ਦਾ ਜਿਹੜਾ ਐਲਾਨ ਨਹੀਂ ਕੀਤਾ ਗਿਆ। ਜਦੋਂ ਹੀ ਸਰਕਾਰ ਕਿਸ਼ਤ ਜਾਰੀ ਕਰਦੀ ਹੈ ਤਾਂ ਪੈਸਾ ਜਿਹੜਾ ਪੈਸਾ ਹੈ ਜਿਹੜਾ ਪੈਂਦਾ ਹੈ, ਉਹ ਸਿੱਧਾ ਡੀ ਬੀ ਟੀ ਯਾਨੀ ਕਿ ਡਾਇਰੈਕਟ ਬੈਨੀਫਿਟ ਟ੍ਰਾਂਸਫਰ ਰਾਹੀਂ ਖਾਤੇ ਦੇ ਵਿੱਚ ਆ ਜਾਂਦਾ। ਹੁਣ ਡਾਇਰੈਕਟ ਬੈਨੀਫਿਟ ਟ੍ਰਾਂਸਫਰ ਕੀ ਹੁੰਦਾ, ਤੁਹਾਨੂੰ ਦੱਸ ਦਈਏ ਦੋਸਤੋ। ਡਾਇਰੈਕਟ ਬੈਨੀਫਿਟ ਟ੍ਰਾਂਸਫਰ ਉਹ ਹੁੰਦਾ ਕਿ ਜਿਨ੍ਹਾਂ ਦਾ ਵੀ ਆਧਾਰ ਕਾਰਡ ਹੈ, ਠੀਕ ਹੈ, ਆਧਾਰ ਕਾਰਡ ਹੈ, ਉਹਨਾਂ ਦੇ ਨਾਲ ਉਹਨਾਂ ਦਾ ਜਿਹੜਾ ਬੈਂਕ ਅਕਾਊਂਟ ਹੈ, ਠੀਕ ਹੈ, ਬੈਂਕ ਅਕਾਊਂਟ ਹੈ, ਉਹ ਲਿੰਕ ਹੈ। ਸਰਕਾਰ ਦੇਖਦੀ ਹੈ ਵੀ ਇਹ ਫਲਾਣਾ ਬੰਦਾ ਹੈ, ਮੰਨ ਲਓ ਇਹ ਕੋਈ ਲਖਵਿੰਦਰ ਨਾਂ ਦਾ ਬੰਦਾ ਹੈ, ਠੀਕ ਹੈ, ਇਹਦਾ ਆਧਾਰ ਕਾਰਡ ਇਹ ਨੰਬਰ ਹੈ ਉਹਦਾ, ਇਹਦਾ ਆਧਾਰ ਕਾਰਡ ਇਹ ਨੰਬਰ ਹੋ ਗਿਆ। ਅਤੇ ਜਦੋਂ ਇਹਨੂੰ ਲਖਵਿੰਦਰ ਨੂੰ ਪੈਸੇ ਪਾਉਣੇ ਨੇ ਤਾਂ ਉਹ ਦੇਖਦੇ ਆ ਕਿ ਆਧਾਰ ਕਾਰਡ ਲਖਵਿੰਦਰ ਦਾ ਜਿਹੜਾ ਇਹਦੇ ਨਾਲ ਕੋਈ ਬੈਂਕ ਅਕਾਊਂਟ ਅਟੈਚ ਹੈ ਜਾਂ ਨਹੀਂ। ਉਹ ਦੇਖਦੇ ਆ ਕਿ ਇਹਦੇ ਨਾਲ ਜੇ ਪੀ ਐਨ ਬੀ ਦਾ ਜਾਂ ਫਿਰ ਐਸ ਬੀ I ਦਾ ਕਿਸੇ ਵੀ ਤਰੀਕੇ ਦਾ ਅਗਰ ਕੋਈ ਅਕਾਊਂਟ ਲਿੰਕ ਹੈ, ਤਾਂ ਉਹਦੇ ਵਿੱਚ ਉਹ ਖਾਤੇ ਵਿੱਚ ਸਿੱਧਾ ਪੈਸੇ ਪਾ ਜਾਂਦੀ ਹੈ। ਉਸ ਨੂੰ ਕਹਿੰਦੇ ਨੇ ਡਾਇਰੈਕਟ ਬੈਨੀਫਿਟ ਟ੍ਰਾਂਸਫਰ, ਯਾਨੀ ਕਿ ਬੈਂਕ ਖਾਤਾ ਲੈਣ ਦੀ ਲੋੜ ਨਹੀਂ ਹੁੰਦੀ, ਆਧਾਰ ਕਾਰਡ ਦੇ ਨਾਲ ਹੀ ਜਿਹੜਾ ਖਾਤਾ ਲਿੰਕ ਹੁੰਦਾ ਹੈ ਉਹਦੇ ਵਿੱਚ ਪੈਸੇ ਪਾ ਦਿੱਤੇ ਜਾਂਦੇ ਨੇ। ਤਾਂ ਬਾਈਵੀਂ ਕਿਸ਼ਤ ਕਿੰਨੀ ਆਏਗੀ? ਕਈਆਂ ਨੂੰ ਇਹ ਹੈ ਕਿ ਜਿਹੜੀ ਬਾਈਵੀਂ ਕਿਸ਼ਤ ਹੈ ਉਹ ਕਿੰਨੀ ਆ ਸਕਦੀ ਹੈ। ਉਹਦੀ ਗੱਲ ਕਰੀਏ ਤਾਂ ਜਿਹੜੀ ਤੁਹਾਡੀ ਬਾਈਵੀਂ ਕਿਸ਼ਤ ਹੈ, ਠੀਕ ਹੈ ਦੋਸਤੋ, ਤੁਹਾਨੂੰ ਦੱਸ ਦਈਏ ਕਿ ਪੀਐਮ ਕਿਸਾਨ ਦੀ ਹਰ ਕਿਸ਼ਤ ਦੀ ਤਰ੍ਹਾਂ ਬਾਈਵੀਂ ਕਿਸ਼ਤ ਦੇ ਵਿੱਚ ਵੀ ਦੋ ਹਜ਼ਾਰ ਰੁਪਏ ਦੀ ਰਕਮ ਦਿੱਤੀ ਜਾਵੇਗੀ। ਇਹ ਰਕਮ ਉਹਨਾਂ ਬਿਨਾਂ ਕਿਸੇ ਕਟੌਤੀ ਦੇ ਸਿੱਧੀ ਕਿਸਾਨਾਂ ਦੇ ਬੈਂਕ ਦੇ ਵਿੱਚ ਟ੍ਰਾਂਸਫਰ ਕੀਤੀ ਜਾਂਦੀ ਹੈ। ਤਾਂ ਜੇ ਕਿਸੇ ਕਿਸਾਨ ਦਾ ਖਾਤਾ, ਆਧਾਰ ਜਾਂ ਹੋਰ ਜਾਣਕਾਰੀ ਅਪਡੇਟ ਨਹੀਂ ਹੈ ਤਾਂ ਉਸ ਦੀ ਕਿਸ਼ਤ ਰੁਕ ਸਕਦੀ ਹੈ। ਕਈਆਂ ਕਿਸਾਨਾਂ ਦੀ ਕਿਸ਼ਤ ਜਿਹੜੀ ਰੁਕ ਜਾਂਦੀ ਹੈ, ਉਹਨਾਂ ਦੇ ਕੁਝ ਮੇਨ ਕਾਰਨ ਹੋ ਸਕਦੇ ਨੇ, ਜਿਹਨੇ ਜਿਵੇਂ ਕਿ ਉਹਨਾਂ ਦਾ ਜਿਹੜਾ ਖਾਤਾ ਨੰਬਰ ਅਟੈਚ ਨਹੀਂ ਹੋਏਗਾ, ਠੀਕ ਹੈ, ਆਧਾਰ ਕਾਰਡ ਦੇ ਨਾਲ, ਜਾਂ ਫਿਰ ਆਧਾਰ ਕਾਰਡ ਜਾਂ ਫਿਰ ਹੋਰ ਕੋਈ ਜ਼ਰੂਰੀ ਅਪਡੇਟ ਹੈ ਜਿਹੜੀ ਕੇ ਵਾਈ ਸੀ ਨਹੀਂ ਕੀਤਾ ਹੋਵੇਗਾ, ਉਹਨਾਂ ਦੀ ਜਿਹੜੀ ਹੈ ਇੱਕ ਕਿਸ਼ਤ ਜਿਹੜੀ ਰੁਕ ਜਾਂਦੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਜੇ ਤੁਸੀਂ ਵੀ ਸੋਚਦੇ ਹੋ ਕਿ ਸਾਨੂੰ ਕਿਸ਼ਤ ਸਾਡੀ ਕਿਸ਼ਤ ਨਾ ਰੁਕੇ ਅਤੇ ਅਸੀਂ ਵੀ ਐਲੀਜੀਬਲ ਹੋਈਏ ਬਾਈਵੀਂ ਕਿਸ਼ਤ ਦੇ ਲਈ, ਤਾਂ ਤੁਹਾਡੇ ਇਸ ਯੋਜਨਾ ਦਾ ਲਾਭ ਲੈਣ ਦੇ ਲਈ ਕੁਝ ਜ਼ਰੂਰੀ ਸ਼ਰਤਾਂ ਜਿਹੜੀਆਂ ਪੂਰੀਆਂ ਕਰਨੀਆਂ ਪੈਂਦੀਆਂ ਨੇ। ਉਹਨਾਂ ਦੇ ਆਪਾਂ ਗੱਲ ਕਰੀਏ ਤਾਂ ਭਾਰਤ ਦਾ ਕਿਸਾਨ ਜਿਹੜਾ ਉਹ ਭਾਰਤ ਦਾ ਨਾਗਰਿਕ ਹੋਣਾ ਚਾਹੀਦਾ ਹੈ। ਕਿਸਾਨ ਦੇ ਨਾਮ 'ਤੇ ਖੇਤੀਬਾੜੀ ਜ਼ਮੀਨ ਹੋਣੀ ਚਾਹੀਦੀ ਹੈ। ਹੁਣ ਜਿਹੜੀ ਜ਼ਮੀਨ ਹੈ ਉਹ ਖੇਤੀਬਾੜੀ ਵਿੱਚ ਹੋਣੀ ਚਾਹੀਦੀ ਹੈ ਤਾਂ ਜੋ ਤੁਹਾਨੂੰ ਜਿਹੜਾ ਇਹ ਪੈਸਾ ਮਿਲ ਸਕੇ। ਅਤੇ ਕਿਸਾਨਾਂ ਦਾ ਨਾਮ ਜ਼ਮੀਨ ਦੇ ਸਰਕਾਰੀ ਰਿਕਾਰਡ ਦੇ ਵਿੱਚ ਵੀ ਦਰਜ ਹੋਣਾ ਚਾਹੀਦਾ, ਯਾਨੀ ਕਿ ਫਰਦ ਵਗੈਰਾ ਜਿਹੜੀਆਂ ਹੋਈਆਂ ਨੇ ਉਹਨਾਂ ਦੇ ਵਿੱਚ ਤੁਹਾਡਾ ਨਾਮ ਉਸ ਜ਼ਮੀਨ ਦੇ ਵਿੱਚ ਵੱਜਣਾ ਚਾਹੀਦਾ ਹੈ। ਅਤੇ ਗੱਲ ਕਰੀਏ ਇਨਕਮ ਟੈਕਸ ਭਰਨ ਵਾਲੇ ਕਿਸਾਨ ਇਸ ਯੋਜਨਾ ਦੇ ਯੋਗ ਨਹੀਂ ਮੰਨੇ ਜਾਣਗੇ, ਠੀਕ ਹੈ। ਗੱਲ ਕਰੀਏ I D card, ਜਿਹੜਾ ਈ ਕੇ ਵਾਈ ਸੀ ਅਤੇ ਫਾਰਮੀ ਫਾਰਮਰ I D card ਹੈ, ਉਹਦੀ ਗੱਲ ਕਰੀਏ ਤਾਂ ਪੀ ਐਮ ਕਿਸਾਨ ਦੀ ਬਾਈਵੀਂ ਕਿਸ਼ਤ ਲੈਣ ਦੇ ਲਈ ਈ ਕੇ ਵਾਈ ਸੀ ਪੂਰਾ ਹੋਣਾ ਬਹੁਤ ਜ਼ਰੂਰੀ ਹੈ। ਜੇ ਕਿਸੇ ਕਿਸਾਨ ਦੀ ਈ ਕੇ ਵਾਈ ਸੀ ਪੂਰੀ ਨਹੀਂ ਹੋਈ ਤਾਂ ਉਸ ਦੀ ਕਿਸ਼ਤ ਰੁਕ ਸਕਦੀ ਹੈ। ਜੀ ਹਾਂ ਦੋਸਤੋ, ਜੇ ਆਪਣੀ ਈ ਕੇ ਵਾਈ ਸੀ ਨਹੀਂ ਪੂਰੀ ਹੋਈ ਤਾਂ ਉਹਦੀ ਕਿਸ਼ਤਾਂ ਵੀ ਰੁਕ ਸਕਦੀਆਂ ਨੇ। ਇਸ ਤੋਂ ਇਲਾਵਾ ਕਈ ਰਾਜਾਂ ਦੇ ਵਿੱਚ ਹੁਣ ਫਾਰਮਰ I D ਵੀ ਬਣਨੀ ਲਾਜ਼ਮੀ ਕੀਤੀ ਜਾ ਰਹੀ ਹੈ, ਯਾਨੀ ਕਿ ਹੁਣ ਇੱਕ ਕਿਸਾਨ I D ਬਣ ਰਹੀ ਹੈ। ਜਿਵੇਂ ਕਿ ਇੱਕ ਪਹਿਲਾਂ ਮਜ਼ਦੂਰਾਂ ਦੀ ਕਾਪੀ ਬਣਦੀ ਸੀ ਜਾਂ ਮਤਲਬ ਈ ਸ਼ਰਮ ਕਾਰਡ ਬਣਦਾ ਸੀ ਮਜ਼ਦੂਰਾਂ ਦਾ, ਹੁਣ ਕਿਸਾਨਾਂ ਦਾ ਵੀ ਇੱਕ I D ਯਾਨੀ ਫਾਰਮਰ I D ਬਣਨੀ ਸ਼ੁਰੂ ਹੋ ਰਹੀ ਹੈ। ਫਾਰਮਰ I D ਦੇ ਨਾਲ ਕਿਸਾਨਾਂ ਦੀ ਪਹਿਚਾਣ ਅਤੇ ਉਸ ਦੀ ਜ਼ਮੀਨ ਦੀ ਜਾਣਕਾਰੀ ਆਸਾਨੀ ਦੇ ਨਾਲ ਤਸਦੀਕ ਕੀਤੀ ਜਾ ਸਕਦੀ ਹੈ। ਕਿਹੜੇ ਕਿਹੜੇ ਦਸਤਾਵੇਜ਼ ਅਪਡੇਟ ਹੋਣੇ ਹਨ? ਯਾਨੀ ਕਿ ਹੁਣ ਆਪਾਂ ਗੱਲ ਕਰੀਏ ਜਿਹੜੇ ਦਸਤਾਵੇਜ਼ ਨੇ ਉਹਨਾਂ ਦੀ ਗੱਲ ਕਰੀਏ ਤਾਂ ਬਾਈਵੀਂ ਕਿਸ਼ਤ ਸਮੇਂ ਪ੍ਰਾਪਤ ਕਰਨ ਦੇ ਲਈ ਹੇਠ ਲਿਖੇ ਦਸਤਾਵੇਜ਼ ਸਹੀ ਤਰੀਕੇ ਦੇ ਨਾਲ ਜਿਹੜੇ ਅਪਡੇਟ ਕੀਤੇ ਜਾਣੇ ਚਾਹੀਦੇ ਨੇ। ਹੁਣ ਕਿਹੜੇ ਕਿਹੜੇ ਅਪਡੇਟ ਤੁਹਾਡੇ ਦਸਤਾਵੇਜ਼ ਹੋਣੇ ਚਾਹੀਦੇ ਨੇ, ਜੇ ਤੁਸੀਂ ਅਪਡੇਟ ਨਹੀਂ ਕੀਤੇ ਤਾਂ ਆਧਾਰ ਕਾਰਡ ਹੋ ਗਿਆ। ਆਧਾਰ ਕਾਰਡ ਤੁਹਾਡਾ ਬੈਂਕ ਦੇ ਨਾਲ, ਠੀਕ ਹੈ, ਜਿਹੜਾ ਆਧਾਰ ਕਾਰਡ ਹੈ ਤੁਹਾਡਾ ਮੋਬਾਇਲ ਦੇ ਨੰਬਰ ਦੇ ਨਾਲ ਲਿੰਕ ਹੋਣਾ ਚਾਹੀਦਾ ਹੈ, ਠੀਕ ਹੈ। ਬੈਂਕ ਖਾਤਾ ਐਨ ਪੀ ਸੀ ਆਈ ਦੇ ਨਾਲ ਲਿੰਕ ਹੋਣਾ ਚਾਹੀਦਾ, ਯਾਨੀ ਕਿ ਆਧਾਰ ਕਾਰਡ ਡਾਇਰੈਕਟ ਬੈਨੀਫਿਟ ਟ੍ਰਾਂਸਫਰ ਵਾਲਾ ਸਿਸਟਮ ਹੋਣਾ ਚਾਹੀਦਾ ਹੈ।
ਜ਼ਮੀਨ ਦੇ ਰਿਕਾਰਡ ਆ ਜਿਹੜੇ ਜ਼ਮੀਨ ਦੇ ਰਿਕਾਰਡ ਨੇ ਜਿਹੜੇ ਆਧਾਰ ਕਾਰਡ ਦੇ ਵਿੱਚ ਜਿਹੜਾ ਨੰਬਰ ਹੈ, ਠੀਕ ਹੈ, ਉਹਦੇ ਜ਼ਮੀਨ ਦਾ ਰਿਕਾਰਡ ਵੀ ਉਸੇ ਬੰਦੇ ਦੇ ਨਾਂ 'ਤੇ ਹੋਣਾ ਚਾਹੀਦਾ, ਯਾਨੀ ਕਿ ਤੁਹਾਡਾ ਨਾਮ ਮੈਚ ਕਰਦਾ ਹੋਣਾ ਚਾਹੀਦਾ ਹੈ। ਉਸ ਤੋਂ ਬਾਅਦ ਕਰੀਏ ਈ ਕੇ ਵਾਈ ਸੀ ਦੀ ਸਥਿਤੀ ਕੰਪਲੀਟ ਹੋਵੇ, ਯਾਨੀ ਕਿ ਜੇ ਉੱਥੇ ਇਨਐਕਟਿਵ ਲਿਖਿਆ ਹੋਇਆ ਹੈ, ਠੀਕ ਹੈ, ਇਨਐਕਟਿਵ ਲਿਖਿਆ ਹੋਇਆ ਹੈ, ਤਾਂ ਤੁਸੀਂ ਉਹਨੂੰ ਈ ਕੇ ਵਾਈ ਸੀ ਕਰਕੇ ਆਪਣੀ ਉਹਨੂੰ ਕੰਪਲੀਟ ਯਾਨੀ ਐਕਟਿਵ ਕਰਨਾ ਹੈ, ਠੀਕ ਹੈ। ਉਸ ਤੋਂ ਬਾਅਦ ਬਾਈਵੀਂ ਕਿਸਾਨ ਪੀ ਐਮ ਕਿਸਾਨ ਬਾਈਵੀਂ ਕਿਸ਼ਤ ਦਾ ਸਟੇਟਸ ਤੁਸੀਂ ਚੈੱਕ ਕਿਵੇਂ ਕਰ ਸਕਦੇ ਹੋ? ਮੰਨ ਲਓ ਜੇ ਕੱਲ੍ਹ ਨੂੰ ਖਬਰ ਆ ਜਾਂਦੀ ਹੈ ਕਿ ਦੋ ਹਜ਼ਾਰ ਰੁਪਏ ਜਿਹੜੇ ਖਾਤੇ ਵਿੱਚ ਪਾ ਦਿੱਤੇ ਨੇ, ਤੇ ਉਹਨਾਂ ਦੀ ਜਿਹੜੀ ਤੁਸੀਂ ਤਸਦੀਕ ਕਿਵੇਂ ਕਰਨੀ ਹੈ, ਸਟੇਟਸ ਚੈੱਕ ਕਿਵੇਂ ਕਰਨੀ ਹੈ, ਵੈਰੀਫਾਈ ਕਿਵੇਂ ਕਰਨੇ ਨੇ? ਤੁਸੀਂ ਸਭ ਤੋਂ ਪਹਿਲਾਂ ਕੀ ਕਰਨਾ ਹੈ? ਪੀ ਐਮ ਕਿਸਾਨ ਦੀ ਅਧਿਕਾਰਿਕ ਵੈਬਸਾਈਟ 'ਤੇ ਤੁਸੀਂ ਜਾਣਾ ਹੈ, ਠੀਕ ਹੈ, ਅਤੇ ਬੈਨੀਫਿਟ ਸਟੇਟਸ 'ਤੇ ਤੁਸੀਂ ਵਿਕਲਪ ਜਿਹੜਾ ਕਲਿੱਕ ਕਰਨਾ ਹੈ, ਠੀਕ ਹੈ। ਅਤੇ ਉਸ ਤੋਂ ਬਾਅਦ ਕੀ ਹੋਏਗਾ? ਉਹ ਤੁਹਾਨੂੰ ਕੁਛ ਆਪਸ਼ਨ ਪੁੱਛੇਗਾ, ਜਿਵੇਂ ਕਿ ਬੈਨੀਫਿਸ਼ਰੀ ਸਟੇਟਸ ਦਾ ਵਿਕਲਪ ਤੁਸੀਂ ਚੁਣੋਗੇ ਜਦੋਂ, ਉਸ ਤੋਂ ਬਾਅਦ ਆਧਾਰ ਕਾਰਡ ਜਾਂ ਫਿਰ ਰਜਿਸਟ੍ਰੇਸ਼ਨ ਨੰਬਰ ਤੁਹਾਡੇ ਤੋਂ ਮੰਗੇਗਾ ਵੀ ਤੁਹਾਡੇ ਕੋਲ ਕੀ ਹੈ। ਤੁਸੀਂ ਚਾਹੇ ਤਾਂ ਆਧਾਰ ਕਾਰਡ ਦਾ ਨੰਬਰ ਦੇ ਸਕਦੇ ਹੋ ਜਾਂ ਫਿਰ ਆਪਣਾ ਰਜਿਸਟ੍ਰੇਸ਼ਨ ਨੰਬਰ ਉੱਤੇ ਤੁਸੀਂ ਬੈਨੀਫਿਟ ਸਟੇਟਸ ਦੇ ਵਿਕਲਪ ਦੇ ਵਿੱਚ ਪਾ ਸਕਦੇ ਹੋ, ਅਤੇ ਸਕਰੀਨ 'ਤੇ ਪੂਰੀ ਜਾਣਕਾਰੀ ਤੁਹਾਡੀ ਦਿਖਾਈ ਦੇਣ ਲੱਗ ਜਾਏਗੀ। ਅਤੇ ਹੁਣ ਗੱਲ ਕਰੀਏ ਜੇ ਬਾਈਵੀਂ ਕਿਸ਼ਤ ਜੇ ਤੁਹਾਡੀ ਨਹੀਂ ਆਈ ਤਾਂ ਤੁਸੀਂ ਕੀ ਕਰਨਾ ਹੈ, ਠੀਕ ਹੈ। ਜੇ ਕਿਸੇ ਦੀ ਕਿਸਾਨ ਦੀ ਬਾਈਵੀਂ ਕਿਸ਼ਤ ਨਹੀਂ ਆਉਂਦੀ ਤਾਂ ਇਸ ਦੇ ਲਈ ਇਸ ਦੇ ਜਿਹੜੇ ਕਈ ਕਾਰਨ ਹੋ ਸਕਦੇ ਨੇ। ਤੁਹਾਨੂੰ ਦੱਸ ਦਈਏ ਕਿ ਇੱਕ ਤਾਂ ਕੀ ਕਾਰਨ ਹੋ ਸਕਦਾ, ਈ ਕੇ ਵਾਈ ਸੀ 'ਚ ਤੁਹਾਡਾ ਪੂਰਾ ਨਹੀਂ ਹੋਣਾ। ਜੇ ਤੁਹਾਡਾ ਈ ਕੇ ਵਾਈ ਸੀ ਪੂਰਾ ਨਹੀਂ ਹੈ ਤਾਂ ਹੋ ਸਕਦਾ ਤੁਹਾਡੀ ਕਿਸ਼ਤ ਰੁਕ ਸਕਦੀ ਹੈ, ਅਤੇ ਬੈਂਕ ਖਾਤੇ ਦੇ ਵਿੱਚ ਗੜਬੜੀ ਹੋਈ ਕੋਈ ਤਾਂ ਵੀ ਤੁਹਾਡਾ ਜਿਹੜਾ ਜਿਹੜਾ ਪੈਸਾ ਰੁਕ ਸਕਦਾ ਹੈ। ਆਧਾਰ ਅਤੇ ਬੈਂਕ ਖਾਤਾ ਲਿੰਕ ਨਹੀਂ ਹੋਣਾ, ਸਭ ਤੋਂ ਵੱਡੀ ਗੱਲ ਇਹੀ ਹੈ, ਜਿਹੜਾ ਤੁਹਾਡਾ ਆਧਾਰ ਕਾਰਡ ਹੈ ਬੈਂਕ ਖਾਤੇ ਦੇ ਨਾਲ ਲਿੰਕ ਨਹੀਂ ਹੁੰਦਾ ਤਾਂ ਡੀ ਬੀ ਟੀ ਨਹੀਂ ਹੋਏਗਾ, ਇਸ ਕਰਕੇ ਵੀ ਤੁਹਾਡੀ ਜਿਹੜੀ ਕਿਸ਼ਤ ਹੈ ਰੁਕ ਸਕਦੀ ਹੈ। ਅਤੇ ਜ਼ਮੀਨ ਦੇ ਰਿਕਾਰਡ ਦੇ ਵਿੱਚ ਕੋਈ ਗਲਤੀ ਹੋਈ ਤਾਂ ਵੀ ਤੁਹਾਡੀ ਜਿਹੜੀ ਕਿਸ਼ਤ ਹੈ ਇਹ ਰੁਕ ਸਕਦੀ ਹੈ। ਹੁਣ ਜੇ ਕਿਸੇ ਦੀ ਇਹ ਕਿਸ਼ਤਾਂ ਰੁਕ ਜਾਂਦੀਆਂ ਨੇ, ਉਹਨੂੰ ਕੀ ਕਰਨਾ ਚਾਹੀਦਾ ਹੈ? ਤਾਂ ਸਭ ਤੋਂ ਪਹਿਲਾਂ ਉਸ ਕਿਸਾਨ ਨੂੰ ਕੀ ਕਰਨਾ ਚਾਹੀਦਾ ਹੈ? ਸਭ ਤੋਂ ਪਹਿਲਾਂ ਨਜ਼ਦੀਕੀ ਸੀ ਐਸ ਸੀ ਸੈਂਟਰ ਜਾਂ ਫਿਰ ਸੁਵਿਧਾ ਕੇਂਦਰ ਵਿੱਚ ਜਾਣਾ ਹੈ ਜਾਂ ਫਿਰ ਬੈਂਕ ਖਾਤਾ ਚੈੱਕ ਕਰਾਉਣਾ, ਬੈਂਕ ਦੇ ਵਿੱਚ ਜਾਣਾ ਹੈ ਕਿ ਤੁਹਾਡੀ ਕਿਸ਼ਤ ਆਈ ਕਿ ਨਹੀਂ ਆਈ। ਜੇ ਨਹੀਂ ਆਈ ਤਾਂ ਉਹਦਾ ਕਾਰਨ ਕੀ ਹੈ? ਤੁਹਾਡੇ ਆਧਾਰ ਕਾਰਡ ਦੇ ਨਾਲ ਉਹ ਜਿਹੜਾ ਬੈਂਕ ਖਾਤਾ ਹੈ ਕਿਤੇ ਇਨਐਕਟਿਵ ਤਾਂ ਨਹੀਂ ਹੋ ਗਿਆ, ਇਹ ਤੁਸੀਂ ਚੈੱਕ ਕਰਨਾ ਹੈ। ਕਿਤੇ ਮੰਨ ਲਓ ਆਧਾਰ ਕਾਰਡ ਲਿੰਕ ਹੋਣਾ ਜ਼ਰੂਰੀ ਹੈ, ਕਿਤੇ ਅਨਲਿੰਕ ਤਾਂ ਨਹੀਂ ਹੋ ਗਿਆ, ਠੀਕ ਹੈ। ਅਤੇ ਪੀ ਐਮ ਕਿਸਾਨ ਯੋਜਨਾ ਦੀ ਬਾਈਵੀਂ ਕਿਸ਼ਤ ਕਿਸਾਨਾਂ ਦੇ ਲਈ ਇੱਕ ਵੱਡੀ ਰਾਹਤ ਹੈ। ਜੇ ਸਾਰੇ ਦਸਤਾਵੇਜ਼ ਸਹੀ ਹੈ ਹਨ ਅਤੇ ਈ ਕੇ ਵਾਈ ਸੀ ਤੁਹਾਡੀ ਪੂਰੀ ਹੈ ਤਾਂ ਕਿਸਾਨਾਂ ਨੂੰ ਦੋ ਹਜ਼ਾਰ ਰੁਪਏ ਦੀ ਰਕਮ ਸਮੇਂ ਸਿਰ ਮਿਲ ਜਾਂਦੀ ਹੈ। ਇਸ ਦੇ ਲਈ ਹਰ ਕਿਸਾਨਾਂ ਨੂੰ ਆਪਣੀ ਜਾਣਕਾਰੀ ਪਹਿਲਾਂ ਹੀ ਚੈੱਕ ਕਰ ਲੈਣੀ ਚਾਹੀਦੀ ਹੈ ਅਤੇ ਅਪਡੇਟ ਕਰ ਦੇਣੀ ਚਾਹੀਦੀ ਹੈ ਜੇ ਕੋਈ ਜਾਣਕਾਰੀ ਸਹੀ ਨਹੀਂ ਹੈ। ਤਾਂ ਇਸ ਤਰੀਕੇ ਨਾਲ ਤੁਸੀਂ ਆਪਣੀ ਜਿਹੜੀ ਪੀ ਐਮ ਕਿਸਾਨ ਦੀ ਦੋ ਹਜ਼ਾਰ ਰੁਪਏ ਦੀ ਕਿਸ਼ਤ ਆ ਰਹੀ ਹੈ ਉਸ ਨੂੰ ਚੈੱਕ ਕਰ ਸਕਦੇ ਹੋ, ਉਹਦੀ ਸਟੇਟਸ ਚੈੱਕ ਕਰ ਸਕਦੇ ਹੋ। ਤਾਂ ਉਮੀਦ ਹੈ ਕਿ ਹੁਣ ਫਰਵਰੀ ਦੇ ਜਿਹੜਾ ਥੋੜ੍ਹਾ ਜਿਹਾ ਮਹੀਨਾ ਰਹਿੰਦਾ ਹੈ, ਠੀਕ ਹੈ, ਪੰਦਰਾਂ ਵੀਹ ਦਿਨ ਰਹਿੰਦੇ ਨੇ, ਇਹਦੇ ਵਿੱਚ ਜਿਹੜੀ ਪੈਸੇ ਆ ਸਕਦੇ ਨੇ ਜਾਂ ਫਿਰ ਮਾਰਚ ਦੇ ਵਿੱਚ ਤੇ ਇਹ ਪੈਸੇ ਆ ਹੀ ਜਾਣਗੇ। ਉਮੀਦ ਕਰਦਾ ਵੀਡੀਓ ਚੰਗੀ ਲੱਗੇਗੀ। ਵੀਡੀਓ ਨੂੰ ਲਾਈਕ, ਸ਼ੇਅਰ ਦੱਬ ਕੇ ਜ਼ਰੂਰ ਕਰ ਦਿਓ। ਧੰਨਵਾਦ ਜੀ।